ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਸਾਗ। ਸਭ ਤੋਂ ਪਹਿਲਾਂ ਆਪਾਂ ਤੋੜਿਆ ਸਾਗ ਸਰ੍ਹੋਂ ਦਾ ਤੇ ਉਸ ਤੋਂ ਬਾਅਦ ਆਪਾਂ ਮੇਥੇ, ਪਾਲਕ, ਧਨੀਆ ਸਾਰਾ ਕੁਝ ਆਪਣੇ ਘਰੇ ਹੀ ਲਾਇਆ ਹੋਇਆ ਤੇ ਆਪਾਂ ਉਹ ਤੋੜਿਆ।
ਗੁੱਗੂ, ਤੁਸੀਂ ਵੀ ਸਾਗ ਤੋੜਦੇ ਹੋ? ਮੇਥੇ ਤੋੜੇ ਜਾ ਰਹੇ ਨੇ ਨਾ।
ਗੁੱਗੂ ਵੀ ਸਾਡੇ ਕੋਲੇ ਖੇਡ ਰਿਹਾ ਸੀਗਾ ਤੇ
ਸਾਰਾ ਕੁਝ ਪਾ ਕੇ, ਪਾਲਕ, ਮੇਥੇ, ਧਨੀਆ, ਫਿਰ ਬਣਾਵਾਂਗੇ ਸਾਗ।
ਜ਼ਿਆਦਾ ਨਹੀਂ ਹੋਇਆ ਸੀ ਹਜੇ, ਥੋੜ੍ਹਾ ਥੋੜ੍ਹਾ ਆਪਣੇ ਘੱਟ ਹੀ ਹੋਇਆ ਸੀ ਕਿਉਂਕਿ ਆਪਾਂ ਬਾੜੀ ਆ ਜਿਹੜੀ ਉਹ ਥੋੜ੍ਹੀ ਲੇਟ ਹੀ ਲਾਈ ਸੀਗੀ। ਉਸ ਤੋਂ ਬਾਅਦ ਆਪਾਂ ਸਾਗ ਤੋੜ ਕੇ ਧੋਤਾ, ਸਵਾਰਿਆ, ਫਿਰ ਆਪਾਂ ਸਾਗ ਨੂੰ ਚੀਰਿਆ ਬੈਠ ਕੇ ਮੰਮੀ ਤੇ ਮੈਂ ਦੋਨਾਂ ਨੇ। ਗੁੱਗੂ ਨੂੰ ਬਹੁਤ ਚਾਅ ਚੜ੍ਹ ਰਿਹਾ ਸੀ, ਪੱਤਿਆਂ ਦੇ ਨਾਲ ਖੇਡ ਕੇ ਬਹੁਤ ਮਸਤੀ ਕਰ ਰਿਹਾ ਸੀ ਗੁੱਗੂ।
ਗੁੱਗੂ ਕਹਿੰਦਾ ਮੈਂ ਚੀਰਨਾ ਸਾਗ।
ਸਾਗ ਚੀਰਨ ਨੂੰ ਕਾਫੀ ਟਾਈਮ ਲੱਗ ਗਿਆ ਸੀ ਸਾਨੂੰ ਤੇ ਉਸ ਤੋਂ ਬਾਅਦ ਆਪਾਂ ਸਾਗ ਨੂੰ ਚੁੱਲ੍ਹੇ ਦੇ ਉੱਪਰ ਧਰਿਆ, ਕਿਉਂਕਿ ਚੁੱਲ੍ਹੇ 'ਤੇ ਸਾਗ ਬਹੁਤ ਸਵਾਦ ਬਣਦਾ ਗਾ। ਟਾਈਮ ਜ਼ਰੂਰ ਲੱਗ ਜਾਂਦਾ, ਪਰ ਜਿਹੜੀ ਚੁੱਲ੍ਹੇ ਦੀ ਅੱਗ ਹੁੰਦੀ ਆ ਉਹਦੇ 'ਤੇ ਸਾਗ ਬਹੁਤ ਹੀ ਸਵਾਦ ਬਣਦਾ ਗਾ।
ਹਾਂਜੀ।
ਅਤੇ ਮੈਂ ਅਤੇ ਗੁੱਗੂ ਬੈਠ ਕੇ ਸਾਗ ਬਣਾ ਰਹੇ ਸੀਗੇ, ਕਦੇ ਅੱਗ ਬੁਝ ਜਾਂਦੀ ਸੀ, ਲੱਕੜਾਂ ਵਗੈਰਾ ਗਾਹਾਂ ਕਰਦੇ ਸੀਗੇ ਅਤੇ ਅਸੀਂ ਬਹੁਤ ਇੰਜੋਏ ਕੀਤਾ ਇੱਥੇ ਬੈਠ ਕੇ।
ਕਿੰਨਾ ਟਾਈਮ ਲੱਗੂ ਬਈ ਸਾਗ ਨੂੰ? ਘੰਟਾ ਲੱਗੂ ਕਹਿੰਦੇ ਸਾਗ ਨੂੰ। ਗੁੱਗੂ, ਤੂੰ ਵੀ ਸਾਗ ਬਣਾ ਰਿਹਾ ਨਾਲ ਹੈਂ? ਤੂੰ ਕੀ ਕਰ ਰਿਹਾ ਇੱਥੇ? ਅੱਗ ਮਚਾਉਂਦਾ ਫੂਕਣੀ ਨਾਲ।
ਲਓ ਜੀ, ਆਪਣਾ ਸਾਗ ਲਗਭਗ ਬਣਨ ਵਾਲਾ ਗਾ ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਚੁੱਲ੍ਹੇ ਤੋਂ ਥੱਲੇ ਲਾ ਕੇ ਚੰਗੀ ਤਰ੍ਹਾਂ ਘੋਟਾਂਗੇ, ਆਲਣ ਪਾਵਾਂਗੇ ਇਹਦੇ ਵਿੱਚ ਅਤੇ ਉਸ ਤੋਂ ਬਾਅਦ ਲਾਵਾਂਗੇ ਤੜਕਾ ਫਾਈਨਲੀ। ਚਲੋ ਹੁਣ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। Bye bye.